ਇਕ ਕੁਝ ਫਿਰਕਿਆਂ ਨੂੰ ਕੁਝ ਲੋਕਾਂ ਨੂੰ ਵਹਿਮ ਹੁੰਦਾ ਹੈ ਕਿ ਪੁਲਿਸਿਆ ਤਸ਼ੱਦਦ ਇੱਥੋਂ ਤੱਕ ਹੀ ਰੁਕੂਗਾ ਜਦੋਂ ਪਿਛਲਾ ਤਸ਼ੱਦਦ ਹੋਇਆ ਸੀ ਨਾ ਸੁਮੇਦ ਸੈਣੀ ਦੇ ਵਿਕਟਮ ਕੌਣ ਸੀਗੇ ਉਹ ਕੋਈ ਕੱਲੇ ਸਿੱਖ ਨਹੀਂ ਸੀਗੇ ਹਿੰਦੂ ਵੀ ਸੀ ਕੋਈ ਇੱਕ ਵਰਗ ਨਹੀਂ ਸੀ ਸਾਰੇ ਹੀ ਸੀਗੇ ਜਦੋਂ ਇਹ ਚੀਜ਼ ਹੁੰਦੀ ਹੈ ਨਾ ਤਾਂ ਉਹ ਗੱਲ ਚਾਰ ਚਫੇਰੇ ਜਾਂਦੀ ਹੈ ਅੱਜ ਵੀ ਅਸੀਂ ਪੰਜਾਬ ਨੂੰ ਕੀ ਕਹਿ ਰਹੇ ਆਂ ਕਿ ਪੁਲਸੀਆ ਤਸ਼ੱਦਦ ਰੁਕਣਾ ਨਹੀਂਗਾ ਇਹ ਇਹ ਵੱਧਦਾ ਜਾਣਾ ਹੈ ਰੁਕਣਾ ਕਿਨੇ ਯਾਰ ਮੈਨੂੰ ਦੱਸੋ ਰੋਕਣਾ ਸਿਵਲ ਗਵਰਨਮੈਂਟ ਨੇ ਹੈ ਗਵਰਨਮੈਂਟ ਰੋਕਣ ਵਾਲੀ ਲੱਗ ਰਹੀ ਏ ਤੁਹਾਨੂੰ ਉਹਨਾਂ ਦਾ ਜਲੂਸ ਕਿਤੇ ਸਿੱਖਿਆ ਕਰਨਤੀ ਜੀ ਨਿਕਲ ਰਿਹਾ ਹੈ ਕਿਤੇ ਲੈਂਡ ਪੂਲਿੰਗ ਚ ਨਿਕਲ ਰਿਹਾ ਹੈ ਕਿਤੇ ਨਸ਼ਿਆਂ ਵਿਰੋਧ ਦੇ ਜਾਇਦੇ ਯੁੱਧ ਚ ਨਿਕਲ ਰਿਹਾ ਹੈ ਤਾਂ ਉਦੋਂ ਕੀ ਹੁੰਦਾ ਹੈ ਜਦੋਂ ਉਹ ਗਵਰਨਮੈਂਟ ਫੇਲ ਹੋ ਜਾਈ ਉਦੋਂ ਪਤਾ ਹੈ ਕੀ ਹੁੰਦਾ ਹੈ ਪੁਲਿਸ ਨੂੰ ਆਗ ਦਿੰਦੇ ਖੁੱਲੇ ਚੱਕ ਦਿਓ ਫੱਟੇ ਅੱਜ ਉਹੀ ਹੋ ਰਿਹਾ ਮੈਨੂੰ ਦੱਸੋ ਇੱਕ ਹੌਲਦਾਰ ਇੱਕ ਥਾਣੇਦਾਰ ਇੱਕ ਡੀਐਸਪੀ ਜਿੰਨੇ ਇਨਵੋਲਵ ਨੇ ਲੱਖੇ ਵਾਲੇ ਕੇਸ ਚ ਔਰ ਢੇਰ ਤੁਸੀਂ ਸਾਨੂੰ ਮਜਬੂਰੀ ਚੋਂ ਤੁ ਬਰਨਾਲੇ ਤੇ ਚੱਲ ਕੇ ਇੱਥੇ ਆਉਣਾ ਪਿਆ ਤੁਸੀਂ ਆਪਦਾ ਇੱਕ ਸਿਸਟਮ ਕ੍ਰੀਏਟ ਕਰ ਲਿਆ ਕਿ ਕੋਈ ਨਾ ਬੋਲੇ ਇੱਕ ਹੋਰ ਅਹਿਮ ਗੱਲ ਜਿਹੜੀ ਲੱਖੇ ਨੇ ਕੀਤੀ ਮੈਨੂੰ ਇਹ ਦੱਸੋ ਕਿ ਵਿਕਰਮ ਸਿੰਘ ਮਜੀਠੀਆ ਨਾਲ ਕੁਝ ਵੀ ਹੋਵੇ ਤੇ ਪਾਰਟੀਆਂ ਦੇ ਲੀਡਰ ਜਿਵੇਂ ਬਾਹਰ ਨਿਕਲ ਆਉਂਦੇ ਨੇ ਪ੍ਰਤਾਪ ਸਿੰਘ ਬਾਜਵੇ ਤੇ ਪਰਚਾ ਹੋ ਗਿਆ ਜੀ ਅੱਜ ਕਿ ਸਾਰੇ ਇੱਕ ਦੂਜੇ ਨਾਲ ਮਿਲੇ ਨੇ ਕਿਤੇ ਵੀ ਪੁਲਿਸ ਜਾਂ ਤਸ਼ੱਦਦ ਕੋਈ ਬੋਲਦਾ ਨਜ਼ਰ ਆਇਆ ਤੁਹਾਨੂੰ ਕੱਲ ਦਾ ਕੋਈ ਪਾਰਟੀ ਦਾ ਲੀਡਰ ਕੋਈ ਪੰਜਾਬ ਪ੍ਰੇਮੀ ਕਿਸੇ ਨੇ ਬੋਲਿਆ ਪੀਲੀ ਬੀਤ ਵਾਲੇ ਪੁਲਿਸ ਮੁਕਾਬਲੇ ਬਾਰੇ ਕੋਈ ਬੋਲਿਆ ਹੋਰ ਕਿਸੇ ਵੀ ਮਸਲੇ ਬਾਰੇ ਜਾਂ ਲੱਖੇ ਵਾਲੇ ਮਸਲੇ ਬਾਰੇ ਕੋਈ ਬੋਲ ਰਿਹਾ ਸਭ ਚੁੱਪ ਨੇ ਕਿਉਂ ਚੁੱਪ ਨੇ ਕਿਉਂਕਿ ਰਲੇ ਤੇ ਮਿਲੇ ਨੇ ਇੱਕ ਦੂਜੇ ਨਾਲ ਚੱਲਦੇ ਨੇ ਕਿ ਇੱਕ ਵਾਰੀ ਤੂੰ ਲੁੱਟ ਅਗਲੀ ਵਾਰੀ ਅਸੀਂ ਲੁੱਟਾਂਗੇ ਤੇਰੇ ਕੇਸ ਚ ਮੈਂ ਮਦਦ ਕਰੂੰ ਮੈਨੂੰ ਦੱਸੋ ਸਾਬਤ ਨਹੀਂ ਹੋਇਆ ਬਾਦਲਾਂ ਦਾ ਤੇ ਅਮਰਿੰਦਰ ਸਿੰਘ ਦਾ ਸਾਬਤ ਨਹੀਂ ਹੋਇਆ ਆ ਬੀਜੇਪੀ ਤੇ ਆਪ ਪਾਰਟੀ ਨੇ ਰਲ ਕੇ ਚੋਣ ਨਹੀਂ ਲੜੀ ਲੁਧਿਆਣੇ ਦੀ ਕੀ ਕਾਂਗਰਸ ਵਾਲਿਆਂ ਨੇ ਇਹੀ ਗੰਦ ਜਿਹੜੀ ਅੱਜ ਆਪ ਪਾਰਟੀ ਪਾ ਰਹੀ ਐ ਇਹ ਤੋਂ 20 ਗੁਣਾ ਜ਼ਿਆਦਾ ਗੰਦ ਕਾਂਗਰਸ ਨੇ ਨਹੀਂ ਪਾਇਆ ਦੱਸ ਦਿਓ ਮੈਨੂੰ ਉਹ ਸੁਮੇਲ ਸੈਣੀ ਤੇ ਕੇਪੀਐਸ ਗਿੱਲ ਕਿਹਦੇ ਵੇਲੇ ਸੀ ਇਨ੍ਹਾਂ ਪਾਰਟੀਆਂ ਦੇ ਵੇਲੇ ਹੀ ਸੀ ਪਾਣੀ ਦੇ ਮਾਮਲੇ ਜੋ ਸੱਤਿਆਂ ਨਾਸ਼ ਹੋਇਆ ਪੰਜਾਬ ਦਾ ਕਿਹੜੀ ਪਾਰਟੀ ਨੇ ਨਹੀਂ ਕੀਤਾ ਔਰ ਸਭ ਤੋਂ ਵੱਡਾ ਕੰਨ ਕਾਂਗਰਸ ਨੇ ਕੀ ਐ ਸਭ ਮਿਲੇ ਜੁਲੇ ਨਹੀਂਗੇ ਜੋ ਮਿਲੇ ਜੁਲੇ ਹਨ ਤਾਂ ਫਿਰ ਕਰੀਏ ਕੀ ਪੰਜਾਬ ਵਾਲਿਆਂ ਨੂੰ ਕਰਨਾ ਪਊਗਾ ਲੋਕਾਂ ਨੂੰ ਕਰਨਾ ਪਊਗਾ ਨਹੀਂ ਤੇ ਇਹਨਾਂ ਨੇ ਵਾਰੀ ਬੰਨੀ ਹੋਈ ਆ ਉੱਥੇ ਮੁੰਡਾ ਜਸ਼ਨਪ੍ਰੀਤ ਆ ਮਰ ਗਿਆ ਗੋਲੀ ਮਾਰ ਕੇ ਪਤਾ ਕੀ ਕਹਿ ਰਹੇ ਸੀ ਜੀ ਕੋ ਇਹਨਾਂ ਨੂੰ ਆਪ ਵਾਲਿਆਂ ਨੂੰ ਪਿੰਡਾਂ 'ਚ ਨਾ ਵੜਨ ਦਿਓ ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ ਕਿ ਪਿਛਲੀ ਵਾਰੀ ਅਸੀਂ ਕਾਂਗਰਸੀ ਨਹੀਂ ਵੜਨ ਦਿੱਤੇ ਸੀ ਉਸ ਤੋਂ ਪਹਿਲਾਂ ਅਕਾਲੀ ਨਹੀਂ ਵੜਨ ਦਿੱਤੇ ਸੀ ਤੇ ਖੱਟਿਆ ਕੀ ਉਹੀ ਸਰਪੰਚਾਂ ਦੇ ਕਾਗਜ਼ ਕੈਨਸਲ ਕਰਾਓ ਇੱਕ ਜਣਾ ਬਣ ਜੇ ਸਾਨੂੰ ਨੀਤੀਆਂ ਤੇ ਆਉਣਾ ਪਊਗਾ ਕਿ ਪੁਲਿਸੀ ਜ਼ਬਰ ਨਾ ਹੋਵੇ ਇਹਦੀ ਨੀਤੀ ਕੀ ਹੈ ਮੁੱਖ ਮੰਤਰੀ ਜਾਂ ਉਥੋਂ ਦਾ ਐਸਐਸਪੀ ਥਾਣੇਦਾਰ ਜ਼ਿੰਮੇਦਾਰ ਕਾਵੇਂ بنائے ਜਾਣ ਇਹਨਾਂ ਨੀਤੀਆਂ ਤੇ ਡਿਟੇਲ ਚ ਜਾਣਾ ਪਊਗਾ ਜੇ ਆਪਾਂ ਡਿਟੇਲ ਚ ਨਾ ਗਏ ਸਾਡੇ ਨਾਲ ਆਹੀ ਹੋ ਅਗਲੀ ਵਾਰੀ ਕੋਈ ਹੋਰ ਪਾਰਟੀ ਉਦੋਂ ਬਾਅਦ ਕੋਈ ਹੋਰ ਪਾਰਟੀ ਤੇ ਜੁੱਤੀਆਂ ਉਹਨਾਂ ਦੀਆਂ ਸਿਰ ਸਾਟਾ ਜੇ ਇਹਨੂੰ ਰੋਕਣਾ ਤਾਂ ਨੀਤੀ ਤੇ ਆਓ ਮੁੱਦਿਆਂ ਦੀ ਰਾਜਨੀਤੀ ਤੇ ਆਓ ਵਰਨਾ ਮੈਨੂੰ ਦੱਸੋ 20000 ਕਰੋੜ ਰੁਪਇਆ ਰੇਤੇ ਚੋਂ ਇਹਨੇ ਕਿਹਾ ਸੀ ਅਰਵਿੰਦ ਕੇਜਰੀਵਾਲ ਨੇ ਕਿ ਰੈਵੀ ਨੂੰ ਵਧਾ ਦੇਾਂਗੇ ਕਿੰਨਾ ਵਧਿਆ 288 ਕਰੋੜ ਤੇ ਪੈਸਾ ਕਿਹਦੀ ਜੇਬ ਤੇ ਜਾ ਰਿਹਾ ਪਾਲਿਆਂ ਦੇ ਪਹਿਲਾਂ ਕਿਹਦੀ ਜੇਬ ਤੇ ਜਾ ਰਿਹਾ ਕਾਂਗਰਸੀਆਂ ਦੇ ਉਸ ਤੋਂ ਪਹਿਲਾਂ ਕਿਹਦੇ ਜਾ ਰਿਹਾ ਸੀ ਕਾਲੀਆਂ ਦੇ ਤੇ ਭਾਜਪੀ ਦੇ ਔਰ ਸਿਸਟਮ ਇਹਨਾਂ ਦਾ ਕਿ ਇਹਦੇ ਕੰਢੇੜੇ ਚੜੋ ਸਰਕਾਰ ਬਣਾ ਲਓ ਜਿਵੇਂ ਪਿਛਲੀ ਵਾਰੀ ਕਿਸਾਨ ਅੰਦੋਲਨ ਦੇ ਕਢੇੜੇ ਚੜ ਕੇ ਇਹਨਾਂ ਨੇ ਬਣਾ ਲਈ ਹੁਣ ਇਹ ਪਤਾ ਕੀ ਕਹਿਣਗੇ ਵੇਖੋ ਜੀ ਆਪ ਗੰਦੀ ਸਾਨੂੰ ਚੁਣ ਲਓ ਔਰ ਤੁਸੀਂ ਤਾਂ ਪਹਿਲਾਂ ਦੇ ਗੰਦੇ ਹੋ ਲਿਸਟਡ ਹੋ ਤੁਹਾਨੂੰ ਕੋ ਬਣਾਈਏ ਲੋਕ ਕਿਉਂ ਨਾ ਬੰਨ ਲੋਕਾਂ ਦੀ ਨੀਤੀ ਕਿਉਂ ਨਾ ਬੰਨੀ ਜਾਵੇ ਯਾਰੇ ਖੋਹ ਦੱਸੋ ਇਹ ਜਿਹੜੇ ਪੁਲਿਸ ਵਾਲੇ ਨੇ ਜਿਹੜੇ ਕੰਮ ਕਰਦੇ ਨੇ ਕੀ ਇਹ ਉਹੀ ਕਮਾਊ ਪੁੱਤ ਨਹੀਂ ਜੋ ਸਾਰੀਆਂ ਸਰਕਾਰਾਂ ਵੇਲੇ ਹੁੰਦੇ ਨੇ ਦੱਸ ਦਿਓ ਨਹੀਂ ਤਾਂ ਤੁਹਾਡੇ ਸਾਹਮਣੇ ਆਂ ਵੇਖ ਲਓ ਨਾ ਸਾਰੇ ਔਰ ਕਿਉਂ ਨਹੀਂ ਇਹ ਪੋਲਿਟਿਸ਼ਨ ਬੋਲਦੇ ਕਿਉਂਕਿ ਇਹ ਆਂਦੇ ਨੇ ਤੂੰ ਉੱਤਰ ਫੇਰ ਅਸੀਂ ਇਹ ਕੰਮ ਕਰਾਵਾਂਗੇ ਇਹ ਕੰਮ ਸ਼ਰਿਆਮ ਹੋ ਰਿਹਾ ਹੈ ਸ਼ਰਿਆਮ ਮੈਨੂੰ ਦੱਸੋ ਅਪਾਇੰਟਮੈਂਟਾਂ ਦੇ ਪੈਸੇ ਦਿੱਤੇ ਜਾਂਦੇ ਨੇ ਤਾਂ ਹੀ ਇਨ੍ਹਾਂ ਲੋਕਾਂ ਨੂੰ ਖੁੱਲੀ ਛੁੱਟ ਮਿਲਦੀ ਘੜਾ ਦਿਓ ਬੁੰਦੀ ਚੱਕ ਦਿਓ ਫੱਟੇ ਜਿੰਨਾ ਚਿਹਰੇ ਡਰਾਉਣਗੇ ਨਹੀਂ ਪੁਲਿਸ ਵਾਲੇ ਇਨ੍ਹਾਂ ਤੋਂ ਡਰ ਕੇ ਪੈਸੇ ਕਿਵੇਂ ਦੇਣਗੇ ਲੋਕ ਇਨ੍ਹਾਂ ਨੂੰ ਇੱਕ ਨਈਆ ਗੱਲ ਦਿੰਦੇ ਆ ਕਿ ਅਸੀਂ ਉਸ ਦੇ ਗੱਲ ਪੁਲਸ ਦੀਂ ਦੀ ਪੋਲਿਟਿਸ਼ਨ ਨੂੰ ਕਿਉਂ ਕਹਿੰਦੇ ਕਿ ਸਾਡਾ ਸੰਵਿਧਾਨ ਹੈ ਦੁਨੀਆ ਦਾ ਇੱਕ ਸਿਸਟਮ ਹੈ ਇੱਕ ਸਿਵਲ ਅਥਾਰਟੀ ਨੂੰ ਫੋਰਸ ਦੇ ਉੱਤੇ ਬਾਇਆ ਜਾਂਦਾ ਹੈ ਕਿ ਫੋਰਸ ਜ਼ਿਆਤੀ ਨਾ ਕਰੇ ਸੋ ਮੇਨ ਰਿਸਪਾਂਸਿਬਲ ਕਿਤੇ ਵੀ ਕੋਈ ਪੁਲਿਸ ਧੱਕਾ ਕਰੇ ਤਾਂ ਸਮਝੋ ਸਰਕਾਰ ਹੈ ਕਿਉਂਕਿ ਸਰਕਾਰ ਦੀ ਡਿਊਟੀ ਹੈ ਉਹਨਾਂ ਨੂੰ ਕੰਟਰੋਲ ਕਰਨਾ ਔਰ ਸੰਵਿਧਾਨ ਨੇ ਉਹਨਾਂ ਨੂੰ ਸ਼ਕਤੀ ਦਿੱਤੀ ਹੈ ਉਹਦਾ ਗਲਤ ਇਸਤੇਮਾਲ ਹੁੰਦਾ ਤਾਂ ਇਹਨਾਂ ਨੂੰ ਖੁੱਲ੍ਹਿਆਂ ਚੁਟਾ ਦਿੱਤੀਆਂ ਜਾਂਦੀਆਂ। ਸੋ ਸਾਡੀ ਤੁਹਾਨੂੰ ਸਾਰਿਆਂ ਨੂੰ ਉਮੀਦ ਹੈ ਉਹ ਅਪੀਲ ਹੈ 13 ਤਰੀਕ ਨੂੰ 13 ਜੁਲਾਈ ਐਤਵਾਰ ਨੂੰ ਜਗ੍ਹਾ ਤੁਹਾਨੂੰ ਦੱਸਾਂਗੇ ਕਿਉਂਕਿ ਸਰਕਾਰ ਹੁਣੇ ਤਾਂ ਕੱਲ ਤੋਂ ਦੁਸ਼ਮਣ ਹੋ ਗਈ ਹੈ ਕਿ ਇਹਨਾਂ ਨੂੰ ਕਿਤੇ ਕਰਨ ਨਹੀਂ ਦੇਣਾ ਇਸ ਲਈ ਅਸੀਂ ਜਗ੍ਹਾ ਨਹੀਂ ਦੱਸ ਰਹੇ। 2-3 ਦਿਨਾਂ ਚ ਜਗ੍ਹਾ ਦੱਸਾਂਗੇ ਕਿ ਕਿਹੜੀ ਜਗ੍ਹਾ ਕਰ ਰਹੇ ਹਾਂ ਔਰ ਸਾਰੇ ਪੰਜਾਬ ਦੇ ਵਿਕਟਾਂ ਉੱਥੇ ਖੜੇ ਮਿਲਣਗੇ ਤੁਹਾਨੂੰ। ਜੋ ਕੁਲਸੀਆ ਤਸ਼ੱਦਦ ਦਾ ਸ਼ਿਕਾਰ ਨੇ ਔਰ ਬਾਕੀ ਜਥੇਬੰਦੀਆਂ ਵੀ